ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ Punjab J K news. ਦੱਸ ਦਈਏ ਕਿ ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਜਿਹੜਾ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਦਾ ਮਾਮਲਾ ਅੱਜ ਸ਼ਰਨ ਦੇ ਵਿੱਚ ਹਸਪੀਟਲ ਰਣਦੀਪ ਦੱਸਿਆ ਜਾਂਦਾ, ਜਿੱਥੇ ਕਿ ਦੇਖਣ ਨੂੰ ਮਿਲਿਆ ਇੱਕ ਲੇਡੀਜ਼ ਵੱਲੋਂ ਬੱਚੀ ਨੂੰ ਜਨਮ ਦਿੱਤਾ ਜਾਂਦਾ ਹੈ ਕਿ ਕੁਝ ਘੰਟਿਆਂ ਮਗਰੋਂ ਉਸ ਬੱਚੀ ਦਾ ਜਿਹੜੀ ਕਿ ਡੈਥ ਹੋ ਜਾਂਦੀ ਹੈ। ਇਸ ਦੇ ਪ੍ਰਤੀ ਉਹਨਾਂ ਦੇ ਘਰ ਦੇ ਮੈਂਬਰਾਂ ਦੇ ਵਿੱਚ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲਿਆ। ਉਹਨਾਂ ਨੇ ਨਾਅਰੇਬਾਜ਼ੀ ਵੀ ਕੀਤੀ ਤੇ ਉਸ ਡਾਕਟਰਾਂ ਤੇ ਜਿਹੜੀ ਅ, ਲਾਪਰਵਾਹੀ ਵਰਤਣ ਦੇ ਜਿਹੜੇ ਆਰੋਪ ਵੀ ਲਾਏ ਹਨ ਤੇ ਉਸ ਦੇ ਤਹਿਤ ਉਹਨਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਇਹਨਾਂ ਡਾਕਟਰਾਂ ਤੇ ਜਿਹੜੀ ਹੈ ਅ, ਲਾਪਰਵਾਹੀ ਕੀਤੀ ਗਈ ਹੈ, ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਜਿਹੜੀ ਘਟਨਾ ਕਿਸੇ ਨਾਲ ਨਾ ਵਾਪਰ ਸਕੇ। ਤਦ ਤੱਕ ਦੇਖਦੇ ਹਾਂ ਹੁਣ ਇਹਨਾਂ ਦਾ ਪਰਿਵਾਰਾਂ ਦਾ ਕੀ ਕਹਿਣਾ ਤੇ ਡਾਕਟਰ ਦੇ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
Sir, ਕਦੋਂ ਦਾ ਇਹ ਹਾਦਸਾ ਹੋਇਆ? ਤੁਸੀਂ ਕੀ ਲੱਗਦੇ ਹੋ ਬੱਚੇ?
ਮੇਰਾ ਨਾਮ ਤੂਫਾਨ ਸਿੰਘ, ਮੈਂ ਪਿੰਡ ਚੱਕ ਧਾਰੀਵਾਲ ਤੋਂ। ਇੱਥੇ ਆਏ ਸੀ ਆਪਾਂ ਐਤਵਾਰ ਤਿੰਨ ਵਜੇ।
ਤੁਸੀਂ ਕੀ ਲੱਗਦੇ ਹੋ ਬੱਚੇ ਦੇ ਜਿਹਦੀ ਡੈਥ ਹੋਈ ਹੈ?
ਮੈਂ ਉਹਨਾਂ ਦਾ ਬਾਪ ਹਾਂ। ਤੇ ਉਹਨਾਂ ਨੇ ਇੱਥੇ ਮੈਂ ਐਤਵਾਰ ਆਇਆ ਸੀ ਤਿੰਨ ਕੁ ਵਜੇ ਨਾਲ। ਡਾਕਟਰ ਉਹਨਾਂ ਨੇ ਟ੍ਰੀਟਮੈਂਟ ਕੀਤਾ, ਮਤਲਬ ਲੜਕੀ ਹੋਈ ਚਾਰ ਵਜੇ ਹੋਈ ਲੜਕੀ। ਉਹ ਡਾਕਟਰ ਕਹਿੰਦੇ ਠੀਕ ਹੈ, ਕੋਈ ਦਿੱਕਤ ਨਹੀਂ ਹੈ, ਤੇ ਪੈਸੇ ਲੈਂਦੇ ਪਏ ਰਹੇ। ਟੈਸਟ ਹੋਏ, ਟੈਸਟ ਬਿਲਕੁਲ ਵਧੀਆ, ਕੋਈ ਦਿੱਕਤ ਨਹੀਂ ਟੈਸਟਾਂ 'ਚ। ਤੇ ਸਾਰੀ ਰਾਤ ਮਤਲਬ ਕਿ ਲੜਕੀ ਦੁੱਧ ਵੀ ਪੀਂਦੀ ਰਹੀ, ਸਭ ਕੁਝ ਵਧੀਆ, ਰੋਂਦੀ ਵੀ ਰਹੀ, ਸਭ ਕੁਝ ਹੁੰਦਾ ਰਿਹਾ। ਸਵੇਰੇ ਤਿੰਨ ਵਜੇ ਨਾ ਮੈਂ ਸਾਈਡ 'ਤੇ ਹੋ ਗਿਆ ਗੁੜੀਆ ਤੋਂ, ਮੈਂ ਆਪਣੀ ਵਾਈਫ ਵੱਲ ਚਲ ਗਿਆ। ਤੇ ਇਹਨਾਂ ਨੇ ਸਰ ਬਾਅਦ 'ਚੋਂ ਨਾ ਪਤਾ ਨਹੀਂ ਪੰਜ ਦਸ ਮਿੰਟਾਂ ਬਾਅਦ ਨਾ ਕਹਿੰਦੇ ਕਿ ਗੁੜੀਆ ਤੁਹਾਡੀ ਜ਼ਿਆਦਾ ਸੀਰੀਅਸ ਹੈ। ਮੈਂ ਕਿਹਾ ਦੇਖ ਕੇ ਬਹੁਤ ਹੀ ਜ਼ਿਆਦਾ, ਜਦੋਂ ਦੇਖਿਆ ਨਾ ਮੈਂ ਉਦੋਂ ਹੀ ਕਹਿ ਤਾ ਕਿ ਜ਼ਿਆਦਾ ਪੂਰੀ ਹੋ ਗਏ ਆ। ਡਾਕਟਰ ਸਾਹਿਬ ਜਦੋਂ ਉਹਨੂੰ ਘਰੋਂ ਆਏ ਆ, ਘਰ ਆਉਣ ਤੋਂ ਤੋਂ ਪਹਿਲਾਂ ਹੀ ਪੂਰੀ ਹੋ ਗਈ ਸੀ। ਮੈਂ ਇੱਥੇ ਸੀ, ਮੈਨੂੰ ਕੋਈ ਦੱਸਦੇ ਗੱਲਬਾਤ ਕਿ ਮੈਂ ਗੱਡੀ ਲੈ ਕੇ ਇੱਥੇ ਸੀ, ਮੈਂ ਦਸ ਪੰਦਰਾਂ ਮਿੰਟ 'ਚ ਬੰਦਾ ਪਠਾਨਕੋਟ ਪਹੁੰਚ ਜਾਂਦਾ। ਪਰ ਇਹਨਾਂ ਨੇ ਮੈਨੂੰ ਡਾਕਟਰ ਨੇ ਹਜੇ ਤੱਕ ਨਹੀਂ ਦੱਸਿਆ ਕਿ ਗੁੜੀਆ ਨੂੰ ਕੀ ਦਿੱਕਤ ਸੀ। ਅੱਜ ਚੌਥਾ ਦਿਨ ਹੋ ਗਿਆ, ਡਾਕਟਰ ਸਾਹਿਬ ਮੇਰੇ ਸਾਹਮਣੇ ਨਹੀਂ ਆਉਂਦਾ ਪਿਆ। ਜੇ ਮੈਂ ਇੱਥੇ ਹੋਵਾਂ, ਡਾਕਟਰ ਸਾਹਿਬ ਉੱਧਰ ਚੱਲ ਜਾਂਦੇ ਆ ਕਿ ਮੈਂ ਉਹ ਗੁੜੀਆ ਦਾ ਬਾਪ ਐ, ਚਲੋ ਕੁਛ ਵੀ ਹੋ ਗਿਆ, ਡਾਕਟਰ ਸਾਹਿਬ ਮੈਨੂੰ ਦੱਸ ਦੇ ਸਕਦੇ ਸੀ ਨਾ ਕਿ ਬੇਟਾ ਇੱਦਾਂ ਦਾ ਗੱਲਬਾਤ ਹੋ ਗਈ। ਡਾਕਟਰ ਸਾਹਿਬ ਹਜੇ ਤੱਕ ਮੈਨੂੰ ਉਹਨਾਂ ਨੇ ਦੱਸਿਆ ਨਹੀਂ, ਕਿਸੇ ਨੇ ਨਹੀਂ।
ਕਾਰਨ ਕਾਰਨ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਕਿਸ ਨਹੀਂ, ਉਹਨਾਂ ਡਾਕਟਰ ਨੇ ਕੋਈ ਕਾਰਨ?
ਗਲਤੀ ਡਾਕਟਰ ਦੀ ਹੈ ਜੀ, ਕੋਈ ਬਿਲਕੁਲ ਕੋਈ ਕਾਰਨ ਨਹੀਂ ਦੱਸਿਆ, ਮੈਨੂੰ ਮਿਲੇ ਨਹੀਂ ਅਜੇ ਤੱਕ। ਮੈਨੂੰ ਛੁੱਟੀ ਮਿਲਣ ਲੱਗੀ ਹੈ, ਅਜੇ ਤੱਕ ਮਿਲੇ ਨਹੀਂ ਹੈ।
ਟ੍ਰੀਟਮੈਂਟ ਕਿਹੜੇ ਡਾਕਟਰ ਕੋਲ ਚੱਲ ਰਿਹਾ?
ਇਹ ਗਗਨ ਡਾਕਟਰ ਹੈ ਤੇ ਉਹਨਾਂ ਨੇ।
ਹਰਦੀਪ ਸਿੰਘ, ਮੈਂ ਬੇਟੀ ਦਾ ਚਾਚਾ ਸੀ, ਜਿਹੜੀ ਬੇਟੀ ਦਾ ਡੈਥ ਹੋਈ ਹੈ। ਠੀਕ ਹੈ ਜੀ, ਆਪਾਂ ਸ਼ਾਮ ਨੂੰ ਲੈ ਕੇ ਆਏ ਸੀ ਐਤਵਾਰ ਇੱਥੇ। ਠੀਕ ਹੈ, ਬੱਚੀ ਠੀਕ ਹੀ ਜਦੋਂ ਡਿਲੀਵਰੀ ਹੋਈ ਹੈ, ਬੱਚੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਨੇ ਸਾਨੂੰ ਕਿਹਾ ਵੀ ਬਸ ਭਾਫ ਦੇਣੀ ਹੈ, ਦੋ ਮਿੰਟ ਮਸ਼ੀਨ ਚਲਾਉਣੀ ਹੈ। ਆਪਾਂ ਕਿਹਾ ਕੋਈ ਗੱਲ ਨਹੀਂ, ਲਾ ਲਓ। ਆਪਾਂ ਚੱਕੀ ਵੀ ਨਹੀਂ। ਬਾਅਦ 'ਚ ਇਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ ਵੀ ਜਾਂ ਬਿਮਾਰ ਆ ਜਾਂ ਕੁਛ ਵੀ ਹੈ।
ਰਾਤ ਪੈ ਗਈ, ਠੀਕ ਹੈ ਜੀ। ਰਾਤ ਨੂੰ ਇਹਨਾਂ ਨੇ ਬ- ਬੱਚੀ ਠੀਕ ਹੈ, ਰੋਂਦੀ ਸੀ, ਤ- ਚੁੱਪ ਹੋ ਜਾਂਦੀ ਸੀ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਨਾਂ ਨੇ ਬੱਚੀ ਨੂੰ ਪਤਾ ਨਹੀਂ ਕੀ ਕੀਤਾ, ਕੀ ਹੋਇਆ। ਬਾਅਦ ਚੋਂ ਬ੍ਰਦਰ ਮੇਰੇ ਇੱਥੇ ਸੀ, ਬ੍ਰਦਰ ਮੇਰੇ ਆਪਣੀ ਵਾਈਫ ਕੋ ਗਏ ਆ ਤੇ ਉਹ ਵਾਪਸ ਜਦੋਂ ਉਹਨਾਂ ਨੂੰ ਆਵਾਜ਼ ਮਾਰੀ ਇਹਨਾਂ ਨੇ ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਇੱਧਰ ਆ ਜਾਓ, ਤੁਹਾਡੀ ਕੁੜੀ ਬਿਮਾਰ ਜ਼ਿਆਦਾ ਆ। ਵੀ ਪਹਿਲਾਂ ਸਾਨੂੰ ਕੁਛ ਨਹੀਂ ਦੱਸਿਆ, ਬਿਮਾਰ ਹੈ ਹੀ ਵੀ ਨਹੀਂ ਸੀ, ਤੇ ਕਹਿੰਦੇ ਵੀ ਬਿਮਾਰ ਆ ਤੁਹਾਡੀ ਬੇਟੀ। ਤੇ ਜਦੋਂ ਆਪਾਂ ਸਰ ਆਪਾਂ ਪਹੁੰਚੇ ਤੇ ਦੇਖਿਆ ਤੁਹਾਡੀ ਕੁੜੀ ਖਤਮ ਹੋ ਗਈ ਦੀ ਸੀ, ਠੀਕ ਹੈ ਜੀ ਸਰ। ਤੇ ਸਾਨੂੰ ਕੁਛ ਵੀ ਨਹੀਂ ਕਿਹਾ ਵੀ ਕੀ ਹੋਇਆ, ਕੀ ਨਹੀਂ ਹੋਇਆ। ਮੇਰੀ ਮਾਤਾ ਸੀ ਇੱਥੇ ਤੇ ਉਹਨਾਂ ਨੂੰ ਇਹਨਾਂ ਨੇ ਬਸ ਕੁੜੀ ਫੜਾਤੀ, ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ ਤੇ ਕੁੜੀ ਤੁਹਾਡੀ ਡੈਥ ਹੋ ਗਈ ਹੈ, ਤੇ ਤੁਸੀਂ ਚਾਰ ਹਜ਼ਾਰ ਰੁਪਇਆ ਜਮ੍ਹਾਂ ਕਰਾਓ ਤੇ ਆਪਾਂ ਤੁਹਾਨੂੰ ਕੁੜੀ ਤੁਹਾਡੇ ਹੱਥ 'ਚ ਫੜਾ ਦਈਏ, ਤੇ ਇੱਦਾਂ ਆਪਾਂ ਤੁਹਾਨੂੰ ਕੁੜੀ ਨਹੀਂ ਦੇਣੀ।
ਪਹਿਲਾਂ ਵੀ ਕੋਈ ਬੱਚਾ ਹੈਗਾ ਤੁਹਾਡੇ ਬ੍ਰਦਰ ਦਾ?
ਨਹੀਂ ਸਰ, ਪਹਿਲਾ ਬੱਚਾ ਹੀ। ਸਾਨੂੰ ਤਾਂ ਸਰ ਖੁਸ਼ੀ ਬਹੁਤ ਹੀ ਵੀ ਸਾਡੇ ਘਰੇ ਬੇਟੀ ਆਈ ਹੈ, ਕਿਉਂਕਿ ਸਰ ਆਪਾਂ ਤਿੰਨ ਭਰਾ ਸੀ ਤੇ ਅੱਗੇ ਮੇਰੇ ਘਰੇ ਵੀ ਬੇਟਾ ਹੀ ਹੋਇਆ ਤੇ ਆਪਾਂ ਨੂੰ ਬਹੁਤ ਖੁਸ਼ੀ, ਆਪਾਂ ਕਿਹਾ ਵੀ ਚਲੋ ਸਾਡੇ ਘਰੇ ਦੇਵੀ ਆਈ ਹੈ। ਪਰ ਸਰ ਸਾਡੇ ਨਾਲ ਇਹ ਬੀਤਿਆ।
ਤੁਹਾਨੂੰ ਕੀ ਲੱਗਦਾ ਕੀ ਹੈ ਵੀ ਕੀ ਪ੍ਰੋਬਲਮ ਕੀ ਆਈ ਹੈ?
ਆਪਾਂ ਨੂੰ ਸਰ ਇਹ ਲੱਗਦਾ।
ਸਰ, ਇਸ ਤਰ੍ਹਾਂ ਹੈ, ਇਹ ਬੱਚਾ ਜਿਸ ਨੂੰ ਅੱਜ ਤੋਂ ਚਾਰ ਦਿਨ ਪਹਿਲਾਂ ਪੈਦਾ ਹੋਇਆ ਸੀ, ਇਹ ਰੈਸਪੀਰੇਟਰੀ ਡਿਸਟ੍ਰੈਸ ਦੀ ਪ੍ਰੋਬਲਮ ਦੇ ਨਾਲ ਇਹ ਡਿਲੀਵਰ ਹੋਇਆ। ਜਦੋਂ ਕਈ ਵਾਰੀ ਬੱਚਾ ਜਿਹੜਾ ਹੈਗਾ ਅੰਦਰ ਪ੍ਰੈਸ਼ਰ ਨਾਲ ਡਾਊਨ ਹੁੰਦਾ ਹੈ, ਇਹਦੀ ਪਲੇਟਲੈਟ ਬੱਚੇ ਦੇ ਘੱਟ ਸੀ। ਪਲੇਟਲੈਟ ਡਾਊਨ ਹੋਣ ਦੇ ਕਰਕੇ, ਇਨਫੈਕਸ਼ਨ ਹੋਣ ਦੇ ਕਰਕੇ ਸਾਹ ਦੀ ਤਕਲੀਫ ਕਾਫੀ ਜ਼ਿਆਦਾ ਸੀ ਬੱਚੇ ਨੂੰ। ਬੱਚਾ ਆਕਸੀਜਨ ਤੇ ਸੀ ਇਹਨਾਂ ਦਾ, ਠੀਕ ਹੈ ਜੀ, ਆਕਸੀਜਨ ਤੇ ਸੀ ਇਹਨਾਂ ਦਾ। ਇਹਨਾਂ ਨਾਲ ਸਾਰੀ ਡਿਸਕਸ ਕੀਤੀ ਗਈ ਹੈ ਜੀ ਇਸ ਬੱਚੇ ਦੇ ਬਾਰੇ। ਆਹ ਦੇਖੋ, ਇਹਦੀ ਜੰਮ ਦੀ ਰਿਪੋਰਟ ਜਿਹੜੀ ਹੈਗੀ ਆ ਅਠਾਈ ਹਜ਼ਾਰ ਦੋ ਸੌ ਟੀ ਐਲ ਸੀ ਸੀ ਜੀ, ਠੀਕ ਹੈ। ਇਨਫੈਕਸ਼ਨ ਕਾਫੀ ਜ਼ਿਆਦਾ ਸੀ ਸਰ ਇਹਨੂੰ, ਔਰ ਇਹਦੀ ਫਸਟ ਜਿਹੜਾ ਸੈਂਪਲ ਦਿੱਤਾ ਗਿਆ ਉਹਦੇ 'ਚ ਪਲੇਟਲੈਟ ਕਾਊਂਟਸ ਸੈਂਤਾਲੀ ਹਜ਼ਾਰ ਸੀ। ਜਦੋਂ ਵੀ ਮਤਲਬ ਕਿਸੇ ਬੱਚੇ ਦੀ ਪਲੇਟਲੈਟ ਡਾਊਨ ਹੋਣ, ਉਹਨੂੰ ਬਲੀਡਿੰਗ ਕਦੀ ਵੀ ਹੋ ਸਕਦੀ ਹੈ, ਠੀਕ ਹੈ ਜੀ। ਰਾਤ ਨੂੰ ਇਹਨੂੰ ਅਰਾਊਂਡ ਵਾਈਟਲ ਜਿਹੜੇ ਰਿਪੋਰਟਸ ਨੇ, ਲੜਕੀ ਨੇ, ਸਾਡੇ ਸਟਾਫ ਨੇ ਨੋਟ ਕੀਤਾ, ਚਾਰ ਵਜੇ ਤੱਕ, ਅੱਠ ਵਜੇ ਤੱਕ ਇਹਦਾ ਫੀਵਰ ਨਹੀਂ ਸੀ। ਦੋ ਵਜੇ ਰਾਤ ਨੂੰ ਸੌ ਬੁਖਾਰ ਆਇਆ, ਤਿੰਨ ਵਜੇ ਇੱਕ ਸੌ ਤਿੰਨ ਬੁਖਾਰ ਆਇਆ, ਉਸ ਤੋਂ ਬਾਅਦ ਸਾਢੇ ਤਿੰਨ ਵਜੇ ਇੱਕ ਸੌ ਚਾਰ ਬੁਖਾਰ ਆਇਆ। ਹਾਈ ਗ੍ਰੇਡ ਫੀਵਰ ਹੋਣ ਕਰਕੇ ਇਹ ਬੱਚਾ ਕਾਰਡੀਅਕ ਅਰੈਸਟ ਹੋਇਆ ਤੇ ਜੀ ਆਈ ਬਲੀਡ ਹੋਇਆ। ਦਿਮਾਗ 'ਚ ਬਲੀਡਿੰਗ ਹੋਣ ਦੇ ਕਾਰਨ ਇਹਦੀ ਡੈਥ ਹੋਈ ਹੈ। ਇਹ ਚੀਜ਼ਾਂ ਘਰਦਿਆਂ ਨੂੰ ਐਕਸਪਲੇਨ ਅਸੀਂ ਕੀਤੀਆਂ ਜੀ ਪੂਰੀ।
ਸਰ, ਜੇ ਤੁਸੀਂ ਐਕਸਪਲੇਨ ਕੀਤੀਆਂ, ਘਰਦਿਆਂ ਦਾ ਆਰੋਪ ਆ ਕਿ ਜੇ ਸਾਨੂੰ ਦੱਸ, ਤੁਸੀਂ ਘਰਦਿਆਂ ਨੂੰ ਸੈਕੰਡ ਓਪੀਨੀਅਨ ਵਾਸਤੇ ਜਿਹੜਾ ਜਿਹੜੀ ਆਰੋਪ ਹੈ ਕਿ ਤੁਸੀਂ ਨਹੀਂ ਦੱਸਿਆ।
ਜਦੋਂ ਮੇਰੀ ਗੱਲ ਸਰ, ਮੇਰੀ ਗੱਲਬਾਤ ਹੋਈ ਸੀ, ਮੇਰੀ ਗੱਲਬਾਤ ਹੋਈ ਸੀ, ਮੈਂ ਇਹਨਾਂ ਨੂੰ ਕਿਹਾ ਸੀ, ਕਹਿੰਦੇ ਕਿ ਮੈਂ ਕਿਹਾ ਤੁਸੀਂ ਇਹਨਾਂ ਦਾ ਜਿਹੜਾ ਸਾਡਾ ਸਟਾਫ ਹੈ ਲੜਕਾ ਰੋਸ਼ਨ ਤੇ ਕੌਸ਼ਲ, ਦੋ ਮੁੰਡੇ ਨੇ, ਉਹਨਾਂ ਨੇ ਕੌਸ਼ਲ ਨੇ ਵੀ ਫੋਨ ਤੇ ਕਿਹਾ।
ਤੁਹਾਡੀ ਗੱਲਬਾਤ ਕਿਹਦੇ ਨਾਲ ਹੋਈ ਸੀ? ਪਰਿਵਾਰ ਦੇ ਕਿਹੜੇ ਮੈਂਬਰ ਨਾਲ ਹੋਈ ਸੀ?
ਮੈਂ ਕਿਹਾ ਬੱਚੇ ਇਹਨਾਂ ਨੂੰ
ਡਾਕਟਰ ਸਾਹਿਬ, ਪਰਿਵਾਰ ਦੇ ਕਿਸ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਕਾਕੇ ਤੁਹਾਡੇ ਨਾਲ ਵੀ ਹੋਈ ਸੀ ਕਿ ਹਾਇਰ ਸੈਂਟਰ 'ਚ ਗੱਲ ਕਰ ਤੁਸੀਂ,
ਸਰ, ਮੇਰੇ ਨਾਲ ਨਹੀਂ ਗੱਲ ਹੋਈ ਸਰ, ਗੱਲ ਨਹੀਂ ਹੋਈ ਮੇਰੇ ਨਾਲ।
ਦੱਸੋ ਕਦੋਂ ਹੋਈ ਸੀ, ਇਹ ਦੱਸੋ ਕਦੋਂ ਹੋਈ ਸੀ?
ਤੁਸੀਂ ਮੈਨੂੰ ਇਹ ਮਿਲੇ,
ਠੀਕ ਹੈ ਨਾ?
ਮਰੀਜ਼ ਦੀ ਜਾਂ ਕਿਸੇ ਪੇਸ਼ੈਂਟ ਦੀ ਕਿਸੇ ਮਰੀਜ਼ ਦੀ ਪੇਸ਼ੈਂਟ ਦੀ ਹਾਲਤ ਕ੍ਰਿਟੀਕਲ ਹੋਵੇ, ਤੇ ਡਾਕਟਰ
ਤੁਸੀਂ ਕਦੀ ਕਹਿੰਦੇ ਉਹਨੂੰ ਮਿਲੇ, ਕਦੀ ਕਹਿੰਦੇ।
ਉਹ ਅਸੀਂ ਵੇਖਣਾ।
ਉਹਨਾਂ ਨੂੰ ਅ, ਉਹਨਾਂ ਨੂੰ ਜਿਹੜਾ ਆ ਸਾਈਨ ਕਰਵਾਉਂਦੇ ਆ ਜਾਂ ਉਹਨਾਂ ਨੂੰ ਸੈਕੰਡ ਜਿਹੜੀ ਆ ਅ, ਕਿਤੇ ਹੋਰ ਓਪੀਨੀਅਨ ਲੈਣ ਵਾਸਤੇ ਕਹਿੰਦੇ ਨੇ।
ਸਰ, ਸਾਈਨ ਇਹਨਾਂ ਦੇ ਹੋਏ ਆ, ਸਾਈਨ ਇਹਨਾਂ ਦੇ।
ਮੈਂ ਤੁਹਾਨੂੰ ਬ- ਅ, ਦੁਬਾਰਾ ਪੁੱਛ ਰਿਹਾ ਜੀ ਵੀ ਤੁਹਾਡੇ
ਮੈਂ ਇਹਨਾਂ ਨਾਲ ਗੱਲ ਵੀ ਕੀਤੀ, ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਸਰ, ਅਸੀਂ ਮਾਰਨਿੰਗ 'ਚ ਅਗਰ ਸੈਂਪਲ ਰਿਪੀਟ ਕਰਕੇ ਦੇਖਦੇ।
ਸਰ, ਉਹਨਾਂ ਦੇ ਫਾਦਰ ਨਾਲ ਗੱਲ ਹੋਈ ਸੀ ਤੁਹਾਡੀ?
ਇਹਨਾਂ ਨਾਲ ਹੋਈ ਗੱਲ, ਇਹਨਾਂ ਨਾਲ ਗੱਲ ਹੋਈ
ਗ੍ਰੈਂਡਫਾਦਰ ਨਾਲ ਗੱਲ?
ਨਹੀਂ ਸਰ, ਨਹੀਂ, ਗੱਲ ਤੁਸੀਂ ਕੀਤੀ ਨਹੀਂ ਸਰ, ਮੈਨੂੰ ਮਿਲੇ ਨਹੀਂ।
ਸਰ। ਫਾਦਰ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਸਿਜ਼ੇਰੀਅਨ ਜਿਹੜਾ ਕੀਤਾ ਉਹ, ਹਾਂਜੀ, ਆਹ ਦੇਖੋ ਸਾਹਮਣੇ ਨੇ
ਸਰ, ਮੈਂ ਬੇਨਤੀ ਪੁ- ਪੁੱਛ ਰਿਹਾ ਜੀ, ਜਿਹੜੀ ਜਿਹੜੀ ਲੜਕੀ ਦਾ ਤੁ- ਇਹਨਾਂ ਨਾਲ ਗੱਲਬਾਤ ਤੁਹਾਡੀ ਹੋਈ ਸੈਕੰਡ ਓਪੀਨੀਅਨ ਵਾਸਤੇ?
ਸਰ। ਜਦੋਂ ਇਹਨਾਂ ਦੀ ਮਾਤਾ ਜੀ ਅੰਦਰ ਆਏ ਆ, ਮਾਤਾ ਜੀ ਨੂੰ ਕਿਹਾ, ਬੱਚਾ ਮਾਤਾ ਜੀ ਮਸ਼ੀਨ 'ਚ ਰੱਖਿਆ ਅਸੀਂ, ਬੱਚੇ ਨੂੰ ਸਾਹ ਦੀ ਤਕਲੀਫ ਹੈ, ਇਹਦੇ ਟੈਸਟ ਹੋਣੇ ਆ, ਟੈਸਟਾਂ ਤੋਂ ਬਾਅਦ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਟਰੀਟ ਕਰਨਾ। ਫਿਰ ਉਸ ਤੋਂ ਬਾਅਦ ਗੱਲ ਹੋਈ ਹੈ ਕਿ ਬੱਚੇ ਦੇ ਪਲੇਟਲੈਟ ਡਾਊਨ ਹੈ। ਇਹਨਾਂ ਨੇ ਖੁਦ ਕਿਹਾ, ਸਰ, ਅਸੀਂ ਚੌਵੀ ਘੰਟੇ ਬੱਚਾ ਇੱਥੇ ਰੱਖਣਾ।
ਤੁਸੀਂ ਕਹਿ ਰਹੇ ਤੁਸੀਂ ਕਹਿ ਰਹੇ ਹੋ ਵੀ ਟੀ ਐਲ ਸੀ ਜਿਹੜੇ ਸੀਗੇ ਉਹਨਾਂ ਦੇ ਵੱਧ ਸੀਗੇ ਬੱਚੇ ਦੇ।
ਅਠਾਈ ਹਜ਼ਾਰ ਦੋ ਸੌ ਟੀ ਐਲ ਸੀ ਸੀ ਸਰ।
ਠੀਕ ਹੈ ਜੀ। ਅ, ਜੇਕਰ ਇੰਨਾ ਟੀ ਐਲ ਸੀ ਵੱਧ ਸੀਗਾ, ਤੁਸੀਂ ਉਹਨੂੰ ਖੁਦ ਹੀ ਅ, ਠੀਕ ਕਰ ਰਹੇ ਸੀਗੇ ਜਾਂ ਸੈਕੰਡ ਕਿਸੇ ਡਾਕਟਰ ਦੇ ਕੋਲੋਂ ਸਲਾਹ?
ਸਰ ਦੇਖੋ, ਇਹ ਡਾਕਟਰ ਰਣਦੀਪ ਨੇ ਕੇਸ ਸਟੈਂਡ ਕੀਤਾ ਹੋਇਆ ਤੇ ਪੀਡੀਆ ਡਿਪਾਰਟਮੈਂਟ ਮੇਰੇ ਕੋਲ ਆਇਆ ਸੀ ਬਾਅਦ 'ਚ, ਠੀਕ ਹੈ ਨਾ?
ਉਹਦੀ ਗੱਲ ਛੱਡ ਦਿਓ, ਉਹਦੀ ਗੱਲ ਕਰਨੀ।
ਠੀਕ ਹੈ।
ਸਰ, ਕਿਸੇ ਹੋਰ ਡਾਕਟਰ ਕੋਲੋਂ ਤੁਸੀਂ ਸਲਾਹ ਲਈ ਜੀ ਵੀ ਜੇਕਰ ਤੁਹਾਡੇ ਕੋਲ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ ਤੇ ਤੁਸੀਂ ਕਿਸੇ ਹੋਰ ਡਾਕਟਰ ਨਾਲ ਸਲਾਹ ਕੀਤੀ?
ਤੇ ਸਰ, ਮੈਂ ਇਹਨਾਂ ਨੂੰ ਕਿਹਾ ਸੀ,
ਜੇ ਕੀਤੀ ਤਾਂ ਉਹਦਾ ਡਾਕਟਰ ਦਾ ਨਾਮ ਕੀ ਹੈ?
ਨਹੀਂ, ਉਹ ਤੇ ਇਹਨਾਂ ਨੇ ਕਿਹਾ ਸੀ, ਤੁਸੀਂ ਕਿਸੇ ਹੋਰ ਡਾਕਟਰ ਕੋਲੋਂ, ਜਿੱਦਾਂ ਐਮਰਜੈਂਸੀ ਸੀਗੀ, ਕਿਸੇ ਹੋਰ ਡਾਕਟਰ ਦੀ ਸਲਾਹ ਲਈ?
ਸਰ ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਾਇਰ ਸੈਂਟਰ 'ਚ ਕਿਤੇ ਸ਼ਿਫਟ ਕਰਨਾ ਚਾਹੁੰਦੇ ਬੱਚਾ, ਤੁਸੀਂ ਕਰ ਸਕਦੇ ਹੋ ਸਰ। ਇਹਨਾਂ ਨੇ ਇਹ
ਉਹ ਚੁੱਪ,
ਇੰਨੀ ਗੱਲ
ਇਹਨਾਂ ਨੇ
ਤੁਸੀਂ ਕਿਹਾ ਕਿਹਨੂੰ ਉਹਦਾ?
ਤੁਸੀਂ ਚੁੱਪ ਕਰੋ ਯਾਰ, ਇੱਕ ਮਿੰਟ ਚੁੱਪ, ਤੁਸੀਂ ਉਹਨੂੰ ਬੋਲਣ ਦੇ ਪਹਿਲਾਂ, ਆਪਾਂ ਬਾਅਦ 'ਚ ਦੱਸਾਂਗੇ।
ਇਹਨਾਂ ਨੇ ਦੇਖੋ ਸਰ, ਇਹਨਾਂ ਨੇ ਇਹਨਾਂ ਦੇ ਵਰਡਿੰਗ ਸੀ ਕਿ ਸਰ, ਚੌਵੀ ਘੰਟੇ ਅਸੀਂ ਬੱਚਾ ਇੱਥੇ ਰੱਖਦੇ ਹਾਂ, ਉਸ ਤੋਂ ਬਾਅਦ ਅਗਰ ਫਿਰ ਵੀ ਸੈੱਲ ਡਾਊਨ ਆਉਂਦੇ ਆ, ਫਿਰ ਅਸੀਂ ਅੱਗੇ ਪੇਸ਼ੈਂਟ ਨੂੰ ਸ਼ਿਫਟ ਕਰ ਲਾਂਗੇ ਜੀ।
ਨਹੀਂ ਭਾਈ, ਨਹੀਂ, ਪਹਿਲਾਂ ਸੁਣਨੀ ਪਹਿਲਾਂ।
ਠੀਕ, ਸਾਈਨ ਹੋਏ ਆ ਫਾਈਲ ਤੇ, ਤੁਹਾਨੂੰ ਸਭ ਕੁਝ ਦੱਸਿਆ ਗਿਆ, ਤਾਂ ਹੀ ਸਾਈਨ ਤੇ ਤੁਸੀਂ ਫਾਈਲ ਤੇ ਸਾਈਨ ਕੀਤੇ।
ਤੁਸੀਂ ਤੁਸੀਂ ਪਹਿਲਾਂ ਆਪਣੀ ਪੂਰੀ ਦੱਸ ਦਿਓ, ਬਾਕੀ ਆਪਾਂ ਬਾਅਦ 'ਚ।
ਸਰ, ਉਹਨਾਂ ਦੇ
ਦੇਖੋ ਵੀਰ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਇਹ ਜਿਹੜੇ ਸਾਈਨ ਹੋਏ ਆ, ਕੀ ਗੱਲ ਫਾਦਰ ਨੇ ਬਿਨਾਂ ਪੜ੍ਹੇ ਸਾਈਨ ਕੀਤੇ ਇੱਥੇ ਕਿ ਬੱਚੇ ਨੂੰ ਪ੍ਰੋਬਲਮ ਹੈ ਜੀ, ਅਸੀਂ ਤਾਂ ਐਡਮਿਸ਼ਨ ਕਰ ਰਹੇ ਹਾਂ? ਅਸੀਂ ਕੋਈ ਇੱਦਾਂ ਥੋੜ੍ਹੀ ਬੱਚਾ ਮਸ਼ੀਨ 'ਚ ਰੱਖ ਦਾਂਗੇ।
ਤੇ ਸਰ, ਤੁਸੀਂ ਆਪ ਹੀ ਤੇ ਕਿਹਾ ਸੀ ਦੋ ਘੰਟੇ ਰੱਖਣਾ ਬੱਚੇ ਨੂੰ, ਉਹ ਦੇਣੀ ਹੈ,
ਠੀਕ ਹੈ।
ਇਹ ਦੋ ਘੰਟੇ ਦੀ ਗੱਲ ਨਹੀਂ ਹੋਈ।
ਫੀਡ ਦੇਣੀ ਹੈ। ਤੁਸੀਂ ਆਪ ਹੀ ਤਾਂ ਕਿਹਾ ਸੀ ਦੋ ਘੰਟੇ। ਜੇ ਤੁਹਾਨੂੰ
ਤੁਸੀਂ ਸੁਣਿਓ, ਤੁਸੀਂ ਕਿਹਨੂੰ ਮੰਨਦੇ ਹੋ?
ਬਾਅਦ ਆਪੇ ਬਣ
ਅੰਮ੍ਰਿਤ ਮੰਨਦੇ ਨਾ ਬਾਬੇ ਸਿਰ ਤੇ ਚੜ੍ਹ ਜਾ ਕੇ, ਬਾਬੇ ਸਿਰ ਤੇ ਸਹੁੰ ਖਾ ਕੇ ਕਹਿ
ਮੈਂ ਕਿਹਾ ਜੀ, ਚਲੋ
ਪਤਾ ਕੀ ਜੇਕਰ ਤੁਸੀਂ ਦੱਸੋ ਨਾ ਕਿਹਨੂੰ ਕਿਹਾ ਸੀ, ਆਪ
ਦਿਓ ਇੰਨੀ ਗੱਲ ਕਿਹਨੂੰ ਕਿਹਾ?
ਮੈਂ ਕਿਹਾ
ਕੌਣ ਕਿਹਨੂੰ ਨਹੀਂ ਕਿਹਾ।
ਜਿਹੜੇ ਮੇਰੇ ਬੱਚੇ ਨੂੰ ਕਿਸੇ ਨੇ ਵੀ ਕਿਹਾ, ਮੇਰੇ ਘਰ ਦੇ ਨੂੰ ਕਿਹਾ ਜਾਂ ਕਿਸੇ ਨੂੰ ਕਿਹਾ, ਤੇ ਮੈਂ ਜ਼ਿੰਮੇਵਾਰ ਹਾਂ।
ਦੇਖੋ ਸਰ, ਅਸੀਂ ਸਰ ਅਸੀਂ ਤੁਹਾਡੇ ਕੋਲ
ਮੈਂ ਤੁਸੀਂ ਤਾਂ ਮੈਂ ਚਾਰ ਵਜੇ ਤੁਹਾਡੇ ਕੋਲ ਮੈਂ ਗਿਆ, ਤੁਸੀਂ ਮੈਨੂੰ ਮੈਦਾਨ ਬਾਹਰ ਕੱਢਤਾ। ਤੁਸੀਂ ਪਰੇਡ ਕਰੀ ਜਾਣੇ, ਕਰੀ ਜਾਣੇ ਪਰੇਡ ਤੁਸੀਂ ਤੁਸੀਂ ਪਰੇਡ ਹੀ ਕਰਦੇ, ਤੁਸੀਂ ਮੈਨੂੰ ਬਾਹਰ ਕੱਢਤਾ ਤੁਸੀਂ।
ਸਰ ਉਹਨੂੰ ਉਹਨੂੰ ਆਪਰੇਟ ਨਹੀਂ ਕੀਤਾ, ਉਹਨੂੰ ਵੈਂਟੀਲੇਟਰ ਲੱਗੀ ਹੋਣ ਦੀ ਸੀ ਬੱਚੇ ਦੇ ਅੰਦਰੋਂ।
ਇਹ ਬਾਬਾ ਆਂਡੇ ਜੀ, ਮੈਨੂੰ ਬਾਹਰ ਕੱਢਤਾ ਇਹਨਾਂ ਨੇ, ਬਾਹਰ ਚੱਲ ਆਇਆ। ਤੁਸੀਂ ਮੈਨੂੰ ਉਹ ਕਹਿੰਦੇ ਕਿ ਬੱਚਾ ਲੈ ਜਾਓ ਹੋਰ ਕਿਤੇ।
ਦੇਖੋ ਜੀ, ਗੱਲ ਗੱਲ ਪਤਾ ਕੀ ਹੈ, ਜਿਹੜੇ ਦੱਸਦੇ ਆ ਨਾ ਸਾਨੂੰ, ਚਲੋ ਆਪਾਂ ਇਹ ਵੀ ਇੱਕ ਮਿੰਟ,
ਦੇਖੋ, ਮੇਰੇ ਕੋਲ ਪੈਸੇ ਦੀ ਕਮੀ ਨਹੀਂ ਹੈਗੀ, ਤੇ ਤੁਸੀਂ ਇੱਕ ਵਾਰੀ ਕਹਿ ਦਿੱਤਾ ਕਿ ਬੱਚਾ ਲੈ ਜਾਓ ਪਠਾਨਕੋਟ।
ਜਾਂ ਤੇ ਤੁਸੀਂ ਕਿਸੇ ਪਠਾਨਕੋਟ ਨਾ ਭੇਜ ਦਿਓ।
ਇੱਕ ਮਿੰਟ, ਗੱਲ ਪਤਾ ਕੀ ਆ, ਜਦੋਂ ਆਪਾਂ, ਇੱਕ ਮਿੰਟ ਯਾਰ, ਜਦੋਂ।
ਆਹ ਸੌ ਖਾ ਕੇ ਕਹਿੰਦਾ ਬਾਬੇ ਸਿਰ ਚੰਦ ਦੀ।